ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਹੋ ਗਈ ਸੀਗੀ। ਸ਼ਾਮ ਹੋਣ ਸਾਰ ਉਹੀ ਰਸੋਈ ਦੇ ਹਰ ਰੋਜ਼ ਵਾਲੇ ਕੰਮ। ਸ਼ਾਮ ਹੋਣ ਸਾਰ ਹੀ ਦਾਦੀ ਕਹਿੰਦੇ ਵੀ ਚਾਹ ਪੀਣੀ ਆ ਮੈਂ, ਵੀ ਉੱਠ ਕੇ ਚਾਹ ਚੂਹ ਬਣਾ ਲਓ, ਸ਼ਾਮ ਹੋ ਗਈ ਆ। ਦਾਦੀ ਸ਼ਾਮ ਨੂੰ ਸ਼ਾਮ ਨਹੀਂ, ਆਥਣ ਕਹਿੰਦੇ ਆ, ਹੈ ਨਾ। ਚਲੋ ਠੀਕ ਹੈ, ਮੈਂ ਕਿਹਾ ਸਭ ਤੋਂ ਪਹਿਲਾਂ ਮੈਂ ਦੁੱਧ ਨੂੰ ਕੱਢਿਆ, ਮੈਂ ਕਿਹਾ ਚਲੋ ਛਾਣ ਲੈਂਦੇ ਹਾਂ, ਮਲਾਈ ਲਾਹ ਲੈਂਦੇ ਹਾਂ। ਮਲਾਈ ਨੂੰ ਆਪਾਂ ਕਟੋਰੀ ਦੇ ਵਿੱਚ ਪਾ ਲਾਂਗੇ ਵੀ ਇਹਦਾ ਨਾ ਦੇਸੀ ਘਿਓ ਬਣਾਉਂਦੇ ਹੁੰਦੇ ਆ ਮਲਾਈ ਦਾ, ਤੇ ਮਲਾਈ ਨੂੰ ਇਹਦਾ ਦੁੱਧ 'ਚ ਮਿਕਸ ਨਹੀਂ ਕਰਦੇ ਗੇ। ਤੇ ਦਾਦੀ ਕਹਿੰਦੇ ਵੀ ਚਾਹ ਪੀਣੀ ਆ। ਫਿਰ ਮੈਂ ਕਿਹਾ ਚਾਹ ਤਾਂ ਕੀ ਪੀਣੀ ਆ, ਦੁੱਧ ਕਾਫੀ ਪਿਆ ਵਾ। ਭੂਆ ਕਹਿੰਦੇ ਵੀ ਇੱਕ ਕੱਪ ਦੁੱਧ ਦਾ ਹੀ ਪੀ ਲਓ ਤੁਸੀਂ। ਦਾਦੀ ਕਹਿੰਦੇ ਚਲੋ ਠੀਕ ਆ। ਵੀ ਮੈਂ ਕਿਹਾ ਚਲ ਠੰਡਾ ਪੀ ਲਿਓ। ਕਹਿੰਦੇ ਨਹੀਂ, ਗਰਮ ਦੁੱਧ ਪੀਵਾਂਗੇ। ਚਲੋ ਮੈਂ ਦੁੱਧ ਛਾਣ ਕੇ ਇੱਕ ਦੁੱਧ ਨੂੰ ਦੂਸਰੇ ਪੈਨ 'ਚ ਕੱਢ ਲਿਆ ਸੀਗਾ, ਕੱਪ ਲੈ ਲਿਆ ਸੀਗਾ, ਡਰਾਈ ਫਰੂਟ ਪਾਊਡਰ ਤੇ ਚੀਨੀ ਲੈ ਲਈ ਸੀਗੀ ਕੋਲ, ਚੀਨੀ ਵਾਲਾ ਡੱਬਾ ਹੀ ਰੱਖ ਲਿਆ ਸੀ ਮੈਂ। ਇਹ ਕੱਪ ਮੈਂ ਤਾਂ ਲਿਆ ਵਾ, ਇੱਕ ਕੱਪ ਹੀ ਬਣਾਉਣਾ ਮੈਂ ਦਾਦੀ ਦੇ ਲਈ। ਮਿੱਠਾ ਦੁੱਧ ਕਿਸੇ ਨੇ ਪੀਣਾ ਤਾਂ ਹੈ ਨਹੀਂ ਗਾ, ਚਾਹ ਆਪਾਂ ਚਾਹ ਵੀ ਨਹੀਂ ਪੀਣੀ ਸੀ, ਗਰਮੀ ਤਾਂ ਇੰਨੀ ਜ਼ਿਆਦਾ ਵਾ, ਤਾਂ ਕਰਕੇ ਫਿਰ ਦਾਦੀ ਲਈ ਇਹ ਬਣਾਉਣੀ ਸੀਗੀ ਤੇ ਦੁੱਧ ਬਣਾਉਣਾ ਮਤਲਬ। ਤੇ ਆਪਾਂ ਉਹੀ ਪੈਨ ਦੇ ਵਿੱਚ ਦੁੱਧ ਪਾ ਲਿਆ ਜਿਹਦੇ ਵਿੱਚ ਪਹਿਲਾਂ ਦੁੱਧ ਪਿਆ ਸੀਗਾ। ਆਪਾਂ ਦੁੱਧ ਨੂੰ ਛਾਣ ਕੇ ਦੂਸਰੇ ਪੈਨ ਦੇ ਵਿੱਚ ਕਰ ਦਿੱਤਾ ਸੀਗਾ ਤੇ ਇਸ ਪੈਨ 'ਚ ਹੀ ਮੈਂ ਕਿਹਾ ਚਲੋ ਦੁੱਧ ਬਣਾ ਦਿੰਦੇ ਹਾਂ। ਤੇ ਹੁਣ ਆਪਾਂ ਗੈਸ ਨੂੰ ਕਰ ਲਈਏ ਔਨ। ਦੁੱਧ ਨੂੰ ਜ਼ਿਆਦਾ ਗਰਮ ਤਾਂ ਨਹੀਂ ਕਰਨਾ ਗਾ, ਮਤਲਬ ਹਲਕਾ ਗਰਮ ਕਰਾਂਗੇ। ਇਹ ਕਿਹੜਾ ਠੰਡ ਵਾ ਵੀ ਜ਼ਿਆਦਾ ਗਰਮ ਦੁੱਧ ਪੀਣਾ ਵਾ, ਗਰਮੀ ਤਾਂ ਹੈਗੀ ਆ। ਤੇ ਇੱਕ ਚਮਚ ਆਪਾਂ ਪਾਵਾਂਗੇ ਚੀਨੀ ਦਾ। ਚੀਨੀ ਵੈਸੇ ਤਾਂ ਉਹ ਜਿਹੜਾ ਡਰਾਈ ਫਰੂਟ ਪਾਊਡਰ ਪਾ ਲਿਆ, ਉਹਦੇ ਨਾਲ ਹੀ ਟੇਸਟ ਵਧੀਆ ਹੋ ਜਾਂਦਾ, ਪਰ ਦਾਦੀ ਚੀਨੀ ਵਾਲਾ ਦੁੱਧ ਪੀਂਦੇ ਆ ਨਾ, ਇਸ ਕਰਕੇ ਫਿਰ ਚੀਨੀ ਪਾਉਣੀ ਪੈਂਦੀ ਹੈ ਵਿੱਚ। ਤੇ ਲਓ ਜੀ, ਆਪਾਂ ਚੀਨੀ ਪਾ ਦਿੱਤੀ ਆ। ਹੁਣ ਆਹ ਇੱਕ ਪਾਊਡਰ ਪਾਵਾਂਗੇ ਆਪਾਂ ਡਰਾਈ ਫਰੂਟ ਪਾਊਡਰ ਦਾ ਇੱਕ, ਇਹਨੂੰ ਮਿਕਸ ਕਰਾਂਗੇ ਵਿੱਚ। ਇਹ ਮੈਂ ਮਿਕਸ, ਦੁੱਧ ਹਜੇ ਠੰਡਾ ਹੀ ਸੀ, ਗਰਮ ਨਹੀਂ ਹੋਇਆ ਸੀ, ਤਾਂ ਕਰਕੇ ਮੈਂ ਸਿੱਧਾ ਪੈਨ ਦੇ ਵਿੱਚ ਹੀ ਪਾ ਦਿੱਤਾ ਵਾ। ਤੇ ਮੈਂ ਕਿਹਾ ਚੰਗੀ ਤਰ੍ਹਾਂ ਜਿਹੜੇ ਸਾਈਡਾਂ ਤੇ ਮਲਾਈ ਜਿਹੀ ਲੱਗੀ ਹੋਈ, ਉਹਨੂੰ ਵੀ ਆਪਾਂ ਉਤਾਰ ਹੀ ਦਈਏ। ਚਮਚ ਦੇ ਨਾਲ ਹਿਲਾ ਤਾ ਸੀਗਾ ਥੋੜ੍ਹੇ ਟਾਈਮ ਲਈ। ਤੇ ਲਓ ਜੀ, ਆਪਾਂ ਡੱਬਿਆਂ ਨੂੰ ਕਰ ਦਈਏ ਬੰਦ, ਇੱਕ ਸਾਈਡ ਤੇ ਰੱਖ ਦਈਏ ਤੇ ਨਾਲ ਨਾਲ ਆਪਾਂ ਸਮਾਨ ਵੀ ਚੱਕ ਦਈਏ। ਫਿਰ ਹੋਰ ਕੰਮ ਦੇਖਦੇ ਹਾਂ ਕੀ ਕਰਨਾ ਵਾ। ਦੁੱਧ ਹੋ ਗਿਆ ਸੀ ਆਪਣਾ ਗਰਮ। ਹੁਣ ਆਪਾਂ ਗਰਮ ਦੁੱਧ ਨੂੰ ਦਾਦੀ ਦੇ ਉਸੇ ਕੱਪ 'ਚ ਹੀ ਕੱਢ ਦਿੰਨੇ ਆ ਜਿਹੜਾ ਨਾਪਿਆ ਸੀਗਾ। ਪੂਰਾ ਪੂਰਾ ਹੀ ਬਣਾਇਆ ਵਾ ਦੁੱਧ, ਜ਼ਿਆਦਾ ਤਾਂ ਬਣਾਇਆ ਨਹੀਂ ਗਾ। ਲਓ ਜੀ, ਇੱਕ ਕੱਪ ਦੇ ਵਿੱਚ ਆਪਾਂ ਕੱਢ ਲਈਏ ਦੁੱਧ। ਦੁੱਧ ਹੋ ਗਿਆ ਸੀ ਗਰਮ, ਲੱਗ ਤਾਂ ਮੈਨੂੰ ਇੱਦਾਂ ਰਿਹਾ ਸੀ ਵੀ ਜ਼ਿਆਦਾ ਹੀ ਗਰਮ ਹੋ ਗਿਆ। ਚੱਲ ਦਾਦੀ ਨੇ ਹਜੇ ਰੱਖਣਾ ਹੀ ਸੀ, ਵੇਟ ਕਰਨੀ ਸੀਗੀ, ਫੇਰ ਹੀ ਪੀਣਾ ਵਾ, ਜ਼ਿਆਦਾ ਗਰਮ ਤਾਂ ਨਹੀਂ ਪੀਂਦੇ, ਪੀਣਗੇ ਉਹ ਵੀ। ਆਹ ਦੇਖੋ, ਦੁੱਧ ਰੈਡੀ ਹੋ ਗਿਆ ਆਪਣਾ ਬਣ ਕੇ। ਤੇ ਹੁਣ ਮੈਂ ਦੇ ਆਵਾਂ ਦੁੱਧ ਦਾ ਕੱਪ ਦਾਦੀ ਨੂੰ। ਇੱਕ ਗਲਾਸ ਭੂਆ ਕਹਿੰਦੇ ਦੁੱਧ ਦਾ ਹੋਰ ਲੈ ਲਾ, ਆਹ ਛੋਟਾ ਪਤੀਲਾ ਲੈ ਲਾ। ਭੂਆ ਕਹਿੰਦੇ ਥੋੜ੍ਹੀ ਜਿਹੀ ਦਹੀਂ ਵੀ ਜਮਾ ਲਾ, ਦਹੀਂ ਨਾ ਪਿਆ ਵਾ ਭੂਆ ਕਹਿੰਦੇ ਕਾਫੀ, ਵੀ ਥੋੜ੍ਹਾ ਜਿਹਾ ਹੋਰ ਜਮਾ ਲੈਂਦੇ ਹਾਂ ਆਪਾਂ, ਵੀ ਉਸ ਦੀ ਆਪਾਂ ਅੱਧੇ ਦੀ ਲੱਸੀ ਬਣਾ ਲਵਾਂਗੇ, ਵੀ ਅੱਧਾ ਇਸ ਦਹੀਂ 'ਚ ਮਿਕਸ ਕਰਕੇ ਆਪਾਂ ਖਾ ਲਵਾਂਗੇ। ਤੇ ਚਲੋ ਮੈਂ ਕਿਹਾ ਠੀਕ ਹੈ। ਆਪਾਂ ਦੁੱਧ ਨੂੰ ਗਰਮ ਧਰਤਾ ਸੀਗਾ, ਨਾਲੇ ਮੈਂ ਸਲਫ ਸਾਫ਼ ਕਰਨ ਲੱਗ ਗਈ ਸੀ। ਮੈਂ ਕਿਹਾ ਨਾਲ ਨਾਲ ਸਫਾਈ ਵੀ ਕਰੀ ਜਾਂਦੇ ਹਾਂ, ਕਿਉਂਕਿ ਗਰਮੀ ਦੇ ਵਿੱਚ ਰਸੋਈ 'ਚ ਆਉਣ ਦਾ ਕਿਹੜਾ ਮਨ ਕਰਦਾ ਵਾ। ਦੁੱਧ ਨੂੰ ਦੇਖੋ ਗਰਮ ਕਰ ਲਿਆ ਸੀਗਾ। ਫਿਰ ਮੈਂ ਹੱਥ ਧੋਤੇ ਚੰਗੀ ਤਰ੍ਹਾਂ, ਫਿਰ ਮੈਂ ਕਿਹਾ ਚੈੱਕ ਕਰ ਲਿਆ ਮੈਂ ਆਪਣੇ, ਮੈਂ ਕਿਹਾ ਹੱਥ ਨਾਲ ਹੀ ਚੈੱਕ ਕਰ ਲੈਂਦੀ ਦੁੱਧ ਕਿੰਨਾ ਕੁ ਗਰਮ ਹੋ ਗਿਆ। ਦਹੀਂ ਲਈ ਵੀ ਤਾਂ ਦੁੱਧ ਕੋਸਾ ਹੀ ਚਾਹੀਦਾ, ਕਿਹੜਾ ਜ਼ਿਆਦਾ ਗਰਮ ਚਾਹੀਦਾ ਹੁੰਦਾ ਵਾ, ਕਿਉਂਕਿ ਠੰਡ ਦੇ ਵਿੱਚ ਥੋੜ੍ਹਾ ਤੇਜ਼ ਗਰਮ ਰੱਖੀਦਾ ਵਾ।
ਤੇ ਗਰਮੀਆਂ ਦੇ ਵਿੱਚ ਤਾਂ ਇੱਦਾਂ ਕੋਸਾ ਜਿਹਾ ਹੀ ਕਰਨਾ ਪੈਂਦਾ ਹੁੰਦਾ ਵਾ। ਦੁੱਧ ਦੇਖੋ ਹੁਣ ਆਪਣਾ ਠੀਕ ਨੋਰਮਲ ਹੋ ਗਿਆ ਵਾ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਦਹੀਂ। ਥੋੜ੍ਹਾ ਜਿਹਾ ਭੂਆ ਕਹਿੰਦੇ ਪਾਇਓ ਵੀ ਦਹੀਂ ਬਹੁਤ ਜ਼ਿਆਦਾ ਖੱਟਾ ਵਾ, ਨਹੀਂ ਤਾਂ ਆਪਣੇ ਦਹੀਂ ਸਾਰਾ ਹੀ ਖੱਟਾ ਬਣ ਜਾਊਗਾ। ਇਸ ਕਰਕੇ ਥੋੜ੍ਹਾ ਜਿਹਾ ਹੀ ਪਾਇਆ ਸੀਗਾ। ਤੇ ਮੈਂ ਕਹਿ ਰਹੀ ਸੀ ਵੀ ਇੰਨੇ ਕੁ ਦਹੀਂ ਨਾਲ ਦਹੀਂ ਜੰਮ ਜਾਊਗਾ, ਤੇ ਉਹ ਸਾਰੇ ਕਹਿੰਦੇ ਕਿਉਂ ਨਹੀਂ ਜੰਮੂਗਾ, ਇਹਦੇ ਤੇ ਭਾਵੇਂ ਚਮਚਾ ਲਬੇੜ ਕੇ ਉੱਦਾਂ ਹੀ ਪਾ ਦਿਓ ਦਹੀਂ ਵਾਲਾ, ਤਾਂ ਵੀ ਜੰਮ ਜਾਣਾ ਵਾ। ਹੁਣ ਆਪਾਂ ਢੱਕ ਕੇ ਰੱਖ ਦਈਏ। ਇਹ ਇੱਦਾਂ ਹੀ ਮਤਲਬ ਭਾਵੇਂ ਰੱਖ ਲਓ, ਗਰਮੀ ਦੇ ਵਿੱਚ ਕੋਈ ਕੱਪੜੇ 'ਚ ਲਪੇਟਣ ਦੀ ਜ਼ਰੂਰਤ ਨਹੀਂ ਪੈਂਦੀ ਗੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ, ਦਹੀਂ ਉੱਦਾਂ ਹੀ ਬਣ ਜਾਣਾ ਵਾ। ਮੈਂ ਮਾਈਕਰੋ ਦੇ ਵਿੱਚ ਹੀ ਰੱਖ ਦਿੱਤਾ ਵਾ ਇੱਦਾਂ ਹੀ। ਤੇ ਆਪਾਂ ਹੁਣ ਕੱਲ੍ਹ ਸਵੇਰ ਨੂੰ ਦੇਖਾਂਗੇ ਦਹੀਂ ਆਪਣਾ ਬਣੂਗਾ ਜਦੋਂ। ਲਓ ਜੀ, ਗੁੱਡ ਮਾਰਨਿੰਗ, ਸਵੇਰ ਹੋ ਗਈ ਸੀਗੀ। ਸਭ ਤੋਂ ਪਹਿਲਾਂ ਆਪਾਂ ਦਹੀਂ ਨੂੰ ਚੈੱਕ ਕਰਦੇ ਹਾਂ ਕਿ ਦਹੀਂ ਤਿਆਰ ਹੋਇਆ ਹੈ ਕਿ ਨਹੀਂ। ਮੈਨੂੰ ਵਹਿਮ ਆ ਕਿ ਦਹੀਂ 'ਚ ਦਾਗ ਥੋੜ੍ਹਾ ਘੱਟ ਪਾਇਆ ਵਾ, ਵੀ ਬਣੂ ਕਿ ਨਹੀਂ ਬਣੂ। ਲਓ ਜੀ, ਦਹੀਂ ਤਾਂ ਵੈਸੇ ਬਣ ਹੀ ਗਈ ਸੀ, ਵਧੀਆ ਬਣ ਗਿਆ ਸੀਗਾ ਦਹੀਂ। ਚੈੱਕ ਕੀਤਾ ਤਾਂ ਇੱਕ ਗਲਾਸ ਹੀ ਬਣਾਉਣਾ ਸੀਗਾ। ਥੋੜ੍ਹਾ ਜਿਹਾ ਦੇਖਣ ਨੂੰ ਬਹੁਤ ਥੋੜ੍ਹਾ ਲੱਗਦਾ ਵਾ, ਪਰ ਬਹੁਤ ਆ। ਪਹਿਲਾਂ ਵਾਲਾ ਵੀ ਪਿਆ ਵਾ, ਉਹਨੂੰ ਵੀ ਯੂਜ਼ ਕਰਨਾ।